ਵੀਰਾ ਵੀਰ ਦਾ ਜਨਮ ਦਿਨ ਅੱਜ। Happy birthday to you.
ਮਾਮੇ ਕੋਲ ਜਾ। ਆਪਣਾ ਹੀ ਕਰਾ ਬਈ।
ਅੱਜ ਵੀਰ ਦਾ ਜਨਮ ਦਿਨ ਅੱਜ। Happy birthday to you.
ਚਲੋ ਪੰਦਰਾਂ ਦਿਨ ਉਠਾਈਏ।
ਪ੍ਰਾਹੁਣੇ ਆਏ ਤੇ ਰੋਟੀਆਂ ਹੀ ਆਪ ਲਾਉਂਦੇ।
ਨਾ ਹੋ।
ਅਸੀਂ ਪ੍ਰਾਹੁਣੇ ਆਏ ਆ ਤੇ ਰੋਟੀਆਂ ਲਾਉਂਦੇ ਅਸੀਂ। ਇਹ ਸਾਡਾ ਲਵ ਜੂ ਆ।
ਪੀਪੀ ਗੋਲਡ ਜਿੰਦਾਬਾਦ।
ਦੋ ਇਕਵੰਜਾ।
ਚਲੋ ਜੀ, ਇਕਵੰਜਾ ਸੌ ਦੋ ਜੀ ਵੀਰ ਨੂੰ।
ਮਾੜਾ ਮਾੜਾ ਚੈੱਕ।
ਉਹ ਅਡਲਟ ਨਹੀਂ ਆ, ਅਠਾਰਾਂ ਪਲੱਸ ਨਹੀਂ ਆ ਵਲੌਗ।
ਅਠਾਰਾਂ ਪਲੱਸ ਹੀ ਹੋਣਾ ਜੀ।
ਗੈਸ ਵਾਲੇ ਪੀਸੇ ਨੇ।
ਇਹ ਵੀਰ ਆਪਣਾ ਅੰਬਾ ਸੁਰ ਸਿੰਘ ਆ ਤੇ ਉਹ- ਉਹਦਾ ਓਏ ਓਏ ਹੋਏ ਹੋਏ ਹੋਏ।
ਆ ਪੈਰ ਜੇ ਤੇ ਵੀਡੀਓ ਬਣਾਈ। ਇਹ ਇਹਨੇ ਫੇਮਸ ਹੋ ਜਾਣਾ ਹੁਣ। ਇਹਦੇ ਆਈਡੀ ਮੈਂਸ਼ਨ, ਇੰਸਟਾਗ੍ਰਾਮ ਮੈਂਸ਼ਨ ਕਰ ਦਿਓ। ਅੰਬਾ।
ਝੋਟਾ ਸਿੰਘ ਕਿਵੇਂ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ
ਓਏ ਦੂਜਾ ਸਿੰਘ ਉਹ ਮੋਮਬੱਤੀਆਂ ਕਿੱਥੇ ਜਗਾਉਣੀ?
ਸਿੰਘ
ਸਾਲਾ ਆਟੋਮੈਟਿਕ।
ਇਧਰ ਮਾਰੀ ਜੀ।
ਉਹ ਲੈ ਗਏ, ਉਹ ਚਲਾ ਕੇ।
ਉਹ ਗੁੱਸਾ ਹੋ ਕਾਲਜ ਦੇ ਲੈ ਖਾ ਕੇ
ਰੱਬਾ ਰੱਬ ਪੁਸ਼ਪਾ ਝੁਕੇਗਾ ਨਹੀਂ ਸਾਲਾ।
ਓਏ ਮਾਮੇ ਕੋਲ ਜਾ।
ਉਹ ਲੈ, ਉਹ ਕਰਦ ਤੇ ਲਿਆ ਦੋ।
ਓਏ ਬੰਨਿਆ।
ਓਏ ਕਰ ਦੇ ਪਿਆ ਕਰ ਦੇਣਾ।
ਗਿਆ ਗਿਆ।
ਆਪਣਾ ਹੀ ਕਰਾ ਬਈ। Happy birthday.
Happy birthday to you.
ਉਹ ਪਹਿਲਾਂ ਮੁੰਡੇ ਨੂੰ ਖਵਾਓ।
Happy birthday to you.
Singh
ਉਹ ਦੇ ਇੰਦੇ ਪਏ
ਉਹ ਖਵਾਣਾ ਉਹਨੂੰ ਭਰਾਵਾ।
ਹੈ ਜਾਨੇ ਕਰ ਲਿਆਉਣੀ ਤਾਂ ਕੱਟਿਆ ਜਾਣਾ ਨਹੀਂ, ਜਾਨੇ ਉਹਨੇ ਕਰ ਲਿਆਉਣੀ।
ਮਾਮੇ ਖਾ ਕਰ ਕਰਦਾ ਕੰਮ ਉਹ ਕਰ।
ਟੱਪਾ ਟੱਪ ਟੱਪਾ ਟੱਪ ਪੁਸ਼ਪਾ ਰਾਜ।
ਹਾਂ, ਵੀਡੀਓ ਬਣ।
ਓਏ ਆਏ।
ਓਏ ਯਾਰ, ਮੈਂ ਆ ਚਮਚਾ ਨਹੀਂ ਲੈ ਗਿਆ ਭਰਾਵਾ ਕਾ ਜਾਂਦੇ ਲਿਆ ਦੋ।
ਉਹ ਚਮਚਾ ਕਿੱਥੇ ਆ?
ਦੋ ਤਿੰਨ ਲੈ ਇੱਧਰ ਆ ਓਏ। ਓਹੋ, ਜਰਮਨ ਯਾਰ, ਉਹ ਪਹਿਲਾਂ ਉਹਨੂੰ ਤਾਂ ਖਵਾਉਣ ਦੇ।
ਇਹਨਾਂ ਦਾ ਚਮਚਾ ਸਾਡਾ ਇਹ ਚਮਚਾ ਕਿੱਥੇ ਚੱਲਦਾ?
ਉਹ ਪਹਿਲਾਂ ਹਰਮਨ ਨੂੰ ਤਾਂ ਖਵਾ ਦੇ। ਹਰਮਨ
ਹਰ ਮੰਨੇ ਖਾ ਲਿਆ, ਹਰ ਮੈਂ ਤੇ ਖਾ ਲਿਆ। ਲੈ ਕੇਕ ਮੇਰੇ ਵਾਲਾ ਚੱਲਿਆ, ਮੈਂ ਪਹਿਲਾਂ ਪੈਸੇ ਚਾਹੀਦੇ ਤੇ ਲਾਇਆ ਤੇ ਪਹਿਲੇ ਦਾ
ਤੂੰ ਯਾਰ, ਤੂੰ ਐਵੇਂ ਕਮਲੇ ਕਰੀ ਜਾਂਦਾ ਕੰਜਰ ਦਾ।
ਬਾਬਾ ਫੇਰ ਹੋ ਜਾ ਯਾਰ, ਯਾਰ।
ਜੋਤਾ ਕਿੱਥੇ ਗਿਆ?
ਚਾਚੇ ਨੂੰ ਖਵਾ ਦੇ ਸਾਲਿਆ।
ਉਹ
ਹਾਂ ਖਾ ਪੜਾ।
ਇਹਨੇ ਸਾਲਿਆ, ਇਹਨੇ ਪਾਲੇ ਆ।
Happy birthday. ਲਪੇਟ ਦਈਏ ਕੇਕ ਨਾਲ ਪਹਿਲਾਂ ਆਪਾਂ।
ਕੋਈ ਵੀ ਰਹਿ ਗਿਆ ਹੋਵੇ
ਜਰਮਨ ਓਏ,
ਝੂਠਾ ਹੋਣ।
ਅੱਛਾ ਤਾਂ
ਜਰਮਨ ਓਏ।
ਉਹ ਕਿੱਥੇ ਜਾਇਆ ਹੁਣ ਬੰਦਾ?
ਉਹ
ਓਕੇ ਆ।
ਕਿੱਥੇ ਗਿਆ ਹਰਮਨ?
ਹਾਂ,
ਆ ਜਾ ਭਰਾ, ਚਮਚਾ ਲੈ ਦੋ ਜੋ ਬਣਾ ਦੂਜਾ ਹੱਥ ਦੂ ਸਾਡਾ ਗਾਹ ਪਰ ਭੈਣ ਦਾ ਖਾਸਮਾ ਦੱਸ ਲਿਆ ਹੁਣ।
ਕਿੰਨਾ ਤਿੰਨ ਸੌ ਤੇਰਾਂ ਸਾਲ।
ਆਹ ਚੱਕ ਨਹੀਂ ਲਿਆ।
ਅੱਲਾ।
ਓਏ ਆ ਦੇ
ਅੱਛਾ ਆਇਆ। ਉਹ ਖੋਲ ਲਈ ਯਾਰ।
ਖਾਦਾ ਕੀ ਆ ਚੱਡਾ ਤੇਰਾ ਹੀ ਆ ਨਾ?
ਇਹ ਨਹੀਂ ਖੁੱਲਣਾ ਅੱਜ, ਅੱਜ ਬਾਹਰ ਹੀ ਸੋਵਾਂਗੇ ਲੱਗਦਾ।
ਲਾ ਚੰਗੀ ਤਰ੍ਹਾਂ ਉਹ ਚੈੱਕ ਤੇਰਾ ਸੀ।
ਉਹ ਬੱਬੇ, ਸਾਰਾ ਟੱਬਰ ਹੀ ਪੈ ਗਿਆ ਓਏ।
ਨਹੀਂ ਖੁੱਲਣ ਡਈ। ਉਹ ਭਾਵੇਂ ਉਹ ਵੀ ਖੋਲੇ।
ਚੜਾ।
ਕਾਰਡ ਚਲੋ ਬਈ। ਉਹ ਜੋੜ ਲਓ, ਸਾਰੇ ਪੈ ਜਾਣੇ ਆਰਾਮ ਨਾਲ, ਜੋੜ ਦੇ ਭੈਣ ਚੋ ਸਾਰੇ।
ਓਏ ਇਸ ਛੱਡੋ ਓਏ, ਵਾਕਈ ਜੋੜ ਲਓ ਮਗਰ ਦੀ
ਉਹ ਬਈ ਬੈੱਡ ਜੋੜ ਲਓ ਪਹਿਲਾਂ।
ਉਹ ਜੋੜ ਲੋ, ਸਹੀ ਰਹਿਣਾ।
ਉਹਦਾ ਬੜਾ ਰਿਸਕ ਵਾਲਾ ਕੰਮ ਨਹੀਂ।
ਉਹ ਮਲ ਉਹ ਸਾਲੇ ਬੂਹਾ ਮਾਰੋ ਮੈਨੂੰ।
ਉਹ ਮੈਂ ਕਹਿੰਦਾ ਥੱਲੇ ਇਹਦੇ ਕੀ ਆ ਸਾਲਾ?
ਉਹ ਬੂਹਾ ਮਾਰ
ਲਵ you, love you.
ਥੱਲੇ ਵੀ
ਉਹ ਥੱਲੇ ਇੱਕ ਇਦਾਂ ਉਦਾਂ ਹੀ ਆ। ਲਵ ਯੂ ਤੇਰੇ ਨਾਲ ਲੈ ਕੁੜੀ ਚਾਹੀਦੀ ਹੈ, ਤੇਰੇ ਨਾਲ ਥੋੜਾ ਬੰਦੇ ਦਾ।
ਚਾ
ਉਹ ਗੱਦੇ ਹੀ ਆ ਥੱਲੇ ਵੀ ਭੈਣ ਚੋ।
ਆ ਨਹੀਂ, ਲਵ you, love you ਚੰਗਾ ਫਿਰ। ਓਏ ਐਨੂੰ
ਸਿੱਟ ਭੈਣ ਚੋਦਾ, ਸਿੱਟਣ ਸਿੱਟਣ ਪਤਾ ਆ ਤੇ ਚੱਲ
ਨਹੀਂ।
ਇੱਕ ਹੋਰ ਬਤਾਉਂਦੇ ਹੈਗਾ ਹੀ।
ਹੈਗਾ ਮਿੱਤਰ ਦਾ।
ਏ
ਆਈ ਨਾ ਨਾ ਗੱਲ ਬੰਦੀ।
ਨਹੀਂ ਹੋਇਆ।
ਇਹ ਆ ਫੜ ਪੁੱਤ ਪੱਤ
ਬੱਲੇ ਅੰਬਿਆ,
ਅੰਬਿਆ ਆ ਭੈਣ ਚੱਕਾ ਉਹਦੇ ਚੱਕਾ ਉਹਦੇ ਚੱਕਾ ਧੱਕੇ ਅੰਬੇ ਦਾ।
ਅੰਬਾ ਯਾਰ ਕੀ ਭਾਬੀ ਬਣੂ ਸਾਰਿਆਂ ਦੀ।
ਆ ਉਹੀ ਧੱਕਣਾ।
ਅੰਬੇ ਨੂੰ ਚੱਕੇ ਨੂੰ ਧੱਕਾ ਜੀ।
ਆਇਆ ਸਾਰੇ ਸਾਰੇ ਇਕੱਠੇ ਇਕੱਠੇ ਕਰਦੇ। ਆਇਆ ਸਿੰਘ।
ਚੱਲ।
ਓਏ ਕਾਲੇ ਦੀਂਦਾ
ਉਹ ਬੱਬੇ, ਸਾਰਾ ਟੱਬਰ ਹੀ ਪੈ ਗਿਆ ਓਏ। ਇਹ ਆ ਮੀਕਾ ਬੌਸ।
ਇਹ ਆ ਟੱਚ ਮਾਰ।
ਆ ਕਹਿੰਦਾ ਹੁਣ ਪਾ ਦੇ ਤੂੰ ਤਾਂ ਥੋੜੇ ਜਿਹਾ।
ਬਹੁਤ ਵਧੀਆ, ਬਹੁਤ ਵਧੀਆ।
ਇਹਨਾਂ ਨੇ
ਕੈਮਰਾ ਬਚਾਇਓ, ਸਾਨੂੰ ਬਚਾਇਓ।
ਆਪ ਬਚਿਓ।
ਰੋਜ਼ਾ ਜਣਾ ਰੱਖੀ ਔਰ ਪਾ ਲਈ ਠੰਡੇ।
ਪੂਰਾ ਜੰਗੀ ਪੱਧਰ ਤੇ ਕੰਮ ਹੋਣਾ ਅੱਜ।
ਤੇਰੀ ਉਹ ਭੈਣ ਨੂੰ ਨਾਸਾ ਤੇ ਨਾ ਮਾਰੀ ਪੈ ਆ।
ਤੂੰ ਕਰਦ ਜਿਹੜੇ ਹਿਸਾਬ ਨਾਲ ਫੜੀ ਖਾ ਲਿਆ, ਡੇਰਾ ਕਰ ਦੇਣਾ।
ਇਹ ਇਹ ਭਾਜੀ, ਇਹ ਕੇਕ ਹੀ।
ਇਹ ਬਾਈ ਪਹਿਲਾਂ ਇੰਡੀਆ ਬਰਫ ਵੇਚਦਾ ਰਿਹਾ, ਸਿੱਲੀ ਵਾਲੇ ਨਹੀਂ ਹੁੰਦੇ ਸੀ ਜਿਹੜੇ ਐ ਮਾਰਦੇ।
ਆਹ ਵੇਖ, ਤਜਰਬਾ ਦੇਖ।
ਉਹੀ ਤਾਂ ਕਿਹਾ।
ਤਜਰਬਾ ਤੇ ਪੂਰਾ ਬੋਲਦਾ।
ਮੰਨ ਚਾਚਾ।
ਚਲਾ ਦਾ ਪੈਣੀ ਦੀ ਜਗ੍ਹਾ ਘੱਟ ਆ।
ਆ ਮੈਨੇ ਨਹੀਂ।
ਇਹਦਾ ਆਹ ਕਾ ਕਿੱਥੋਂ ਲਏ?
ਦੁਕਾਨ ਤੋਂ।
ਉਹ ਸਨ ਫਰਾਂਸ।
ਅੱਛਾ, ਉਧਰ ਉਧਰ ਮਾਰਿਆ ਮੋਰਚਾ।
ਉਹ ਰੁਕ ਜਾ ਸਾਲਿਆ, ਟੱਕ ਨਹੀਂ ਵੱਜਣਾ।
ਉਹਦੇ ਇੰਨੀਆਂ ਇੰਨੀਆਂ ਕਰਨੀਆਂ ਕੀ ਆ?
ਆ ਆ।
ਇਹ ਜਿੱਦਾਂ ਜੰਗ ਜਿੱਤਣੀ, ਜੰਗ ਲੜਨ ਜਾਣੀ ਹੁੰਦੀ ਭੈਣ ਚੋ ਤਾਂ।
ਇਹਨਾਂ ਨੂੰ ਜਦੋਂ ਭੁੱਖ ਲੱਗੀ।
ਪੈ ਤਾਂ ਨਹੀਂ ਗਿਆ?
ਉਧਰ ਲੈ ਪਿਤਾ ਜੀ ਨੂੰ।
ਮੇਰਾ ਥੋੜਾ ਪਿਤਾ ਜੀ, ਚਾਚਾ ਜੀ।
ਤੇਰਾ ਹੀ ਆ।
ਓਏ ਹੁਣ ਤਾਂ ਭਾਈ ਇਹ ਤਾਂ ਨਾ ਵੱਜਦਾ।
ਉਧਰੋਂ ਗਿਆ ਇਹ?
ਨਹੀਂ ਨਹੀਂ, ਇੱਥੇ ਸੈਵਨ ਇਲੈਵਨ ਤੋਂ ਸਮਾਨ ਲੈ ਪਿਤਾ ਜੀ ਇਹ ਵੀ ਉੱਥੇ ਲਿਆਉਂਦੇ ਚੀਨੇ ਤੋਂ।
ਆ। ਹੈਂ?
ਚੀਨੇ ਤੋਂ।
ਇਹ ਵੀ ਇਹ ਸਾਡਾ ਬੰਦਾ ਤਿਆਰ ਹੋ ਗਿਆ।
ਹੁਣ ਕਰਨਾ ਪਿਆ।
ਹੁਣੇ ਨਿਕਲ ਜਾ। ਆਇਓ ਜਵਾਨੋ, ਆਇਓ।
ਖੱਬੇ ਹੱਥ ਆ ਇੱਥੇ ਝਰਨਾ, ਇੱਥੇ ਕਿਆ ਝਰਨਾ ਖੱਬੇ ਹੱਥ, ਆਵਾਜ਼ ਆਉਂਦੀ।
ਖੇਡ ਇਹਦੇ ਨਾਲ, ਖੇਡ ਖੇਡ ਖੇਡ।
ਇਹ ਸਾਡੇ ਵਿਹੜੇ ਵਾਲੇ ਇਕੱਠੇ ਹੋਏ ਆ।
ਵਿਹੜੇ ਵਾਲੇ ਇਕੱਠੇ ਹੋ ਗਏ ਆ।
ਆ ਲੱਗਦਾ ਨਾ ਵਿਹੜੇ ਵਾਲਾ।
ਜਵਾਨੋ, ਐਨੂੰ ਵੇਖੋ ਮੜਾ ਕਰੀ, ਐਨੂੰ ਵੇਖੋ। ਕਿੱਥੇ ਆ ਗਏ? ਨਹੀਂ ਯਾਰ, ਧੱਕਾ ਨਾ ਕਰੋ ਇੰਨਾ।
ਮੰਨੋ ਮੈਨੂੰ ਬਾਬਿਆਂ ਨੂੰ।
ਮੇਰੇ ਮੂੰਹ ਦੀ ਬਲੌਗ ਬਣਾਈ ਗਲੇ, ਭਾਂਡੇ ਨਾਲ ਹੱਥ ਜਾਣਾ।
ਲੈ, ਭਾਂਡੇ ਥੋੜੀ ਆ, ਖਾਣ ਪੀਣ ਆ ਮਾਮਾ। ਇਹ ਆਪਣੇ ਅੰਬਾ ਜੀ।
ਆਜੋ ਆਜੋ ਆਜੋ। ਮੈਂ ਕੀ ਹੋਇਆ ਅੰਬੇ ਭਾਜੀ, ਕੀ ਹੋਇਆ? ਚਾਚਾ ਤੇ ਗਵਾਈ ਗਿਆ ਅੱਜ ਪਿੱਛੇ ਹੀ।
ਅੱਜ ਪਾਣੀ ਥੋੜਾ ਨਹੀਂ, ਅੱਗੇ ਬਹੁਤ ਪਾਣੀ ਹੁੰਦਾ। ਸਾਰਾ ਭਰਿਆ।
ਹਾਂ, ਸਮੁੰਦਰ ਗਿਆ।